ਨੀਟੂ ਜੀ, ਸਤਿ ਸ਼੍ਰੀ ਅਕਾਲ। ਮਾਈਕ ਦਿਓ। ਕੀ ਹਾਲ ਚਾਲ ਨੇ?
ਇੱਕ ਵਾਰੀ ਜ਼ੋਰਦਾਰ ਚੀਕਾਂ ਨਾਲ, ਤਾੜੀਆਂ ਨਾਲ ਸਵਾਗਤ ਨੀ ਮੈਂ ਸੱਸ ਕੁੱਟਣੀ ਪਾਰਟ ਟੂ। ਇਹ ਚ ਤੁਹਾਡਾ ਭਰਾ ਮੰਤਰੀ ਦਾ ਰੋਲ ਕਰ ਰਿਹਾ, ਉਹਦੇ ਵਾਸਤੇ ਵੀ ਜ਼ੋਰਦਾਰ ਤਾੜੀਆਂ। ਡੀਜੀਪੀ ਪੰਜਾਬ ਦਾ, ਉਹ ਬੱਲੇ, ਡੀਜੀਪੀ ਪੰਜਾਬ ਦਾ, ਸ਼ਹਿਰੋਂ ਅਤੇ ਬਾਹਰ ਦਾ, ਹੁੰਦੀ ਏ ਜਨਾਬ ਦਾ, ਡੀਜੀਪੀ ਪੰਜਾਬ ਦਾ, ਉਹ ਬੱਲੇ। ਹੁਣ ਇੱਕ ਵਾਰ ਤੁਸੀਂ ਵੀ ਕਹਿਣਾ, ਡੀਜੀਪੀ ਪੰਜਾਬ ਦਾ, ਡੀਜੀਪੀ ਪੰਜਾਬ ਦਾ, ਸ਼ਹਿਰੋਂ ਅਤੇ ਬਾਹਰ ਦਾ, ਹੁੰਦੀ ਏ ਜਨਾਬ ਦਾ, ਡੀਜੀਪੀ ਪੰਜਾਬ ਦਾ। ਇੱਥੇ ਮੇਰਾ ਦੋਸਤ ਵੀ ਆਇਆ ਇੱਕ, ਉਹ ਗੋਲਾ ਵੀ ਆਇਆ, ਗੋਲਾ ਵੀ ਆਇਆ। ਉਹ ਬੁੱਧੂ, ਬਹਿ ਜਾ ਆਰਾਮ ਨਾਲ। ਸੋ ਦੋਸਤੋ, ਨੀ ਮੈਂ ਸੱਸ ਕੁੱਟਣੀ ਪਾਰਟ ਟੂ ਤੇ ਫਿਲਮ ਦੇ ਵਿੱਚ, ਤੇ ਹੁਣ ਤੁਸੀਂ ਗਾਣਾ ਕਿਹੜਾ ਸੁਣਨਾ ਮੈਨੂੰ ਦੱਸੋ ਪਹਿਲਾਂ। ਗੱਡੀ ਮੇਰੀ ਚੱਲਦੀ ਹੈ ਸੌ ਦੀ ਸਪੀਡ ਤੇ, ਮਾਰ ਮਾਰ ਛਿੱਤਰ ਮੈਂ ਹੇਟਰਾਂ ਨੇ ਸੇਕ ਤੇ। ਆਖਣਾ ਨੂੰ ਯਾਰ ਤੇਰਾ ਵੱਜਦਾ ਜਲੰਧਰੋਂ, ਤਿੱਖੀ ਤਲਵਾਰ ਲੈ ਕੇ ਆਇਆ ਹੁਣ ਅੰਦਰੋਂ। ਪੰਤਾਲੀ ਪੰਤਾਲੀ ਨੱਬੇ ਨੀ ਬੱਲੀਏ, ਨਾ ਕੋਈ ਸੱਜੇ ਨਾ ਖੱਬੇ ਬੱਲੀਏ, ਮੂਸੇ ਜੱਟ ਦੀ ਰੀਸ ਕੀ ਕਰ ਲੂ ਨੀਟੂ ਵਰਗੇ ਡੱਬੇ ਨੀ ਬੱਲੀਏ। ਹੋ ਪਿਆਰ ਤੈਨੂੰ ਕਰਦਾ ਹੈ, ਫੁਕਰੀ ਨਹੀਂ ਉਹ ਮਾਰਦਾ, ਬਿਨਾ ਪਾਣੀ ਵਿੱਚ ਇਹ ਕਿਸ਼ਤੀ ਉਤਾਰਦਾ। ਪ੍ਰਧਾਨ ਮੰਤਰੀ ਬਣੂੰਗਾ ਇਹ ਸੁਪਨਾ ਏ ਮੇਰਾ, ਤੇਰੇ ਬਾਪੂ ਕੋਲੋਂ ਹੱਥ ਮੰਗ ਲੂੰਗਾ ਮੈਂ ਤੇਰਾ। ਹੌਲੀ ਹੌਲੀ ਨੱਚ ਨੀ ਕੁੜੀਏ, ਸੱਚੀ ਸੱਚੀ ਦੱਸ ਨੀ ਕੁੜੀਏ, ਕੀ ਮੈਂ ਪ੍ਰਧਾਨ ਮੰਤਰੀ ਬਣੂੰਗਾ? ਆ ਜਿੰਦੇ ਰਹੋ, ਜਿੰਦੇ ਰਹੋ, ਜਿੰਦੇ ਰਹੋ। ਓ ਯਾਰ ਪੰਜਾਬੀ ਏ ਨੀ ਮੇਰਾ ਪਿਆਰ ਪੰਜਾਬੀ ਏ, ਜ਼ੁਲਮ ਨੂੰ ਰੋਕਣ ਵਾਲੀ ਇੱਕ ਤਲਵਾਰ ਪੰਜਾਬੀ ਏ। ਯਾਰ ਪੰਜਾਬੀ ਏ ਨੀ ਮੇਰਾ ਪਿਆਰ ਪੰਜਾਬੀ ਏ। ਲਓ ਜੀ, ਹੁਣ ਚੋਣਾਂ ਦੀ ਗੱਲ ਕਰ ਲਈਏ। ਮੇਰਾ ਚੋਣ ਨਿਸ਼ਾਨ ਹੈਗਾ ਪੈਟਰੋਲ ਪੰਪ। ਜਿਹਦੀ ਗੱਡੀ 'ਚ ਪੈਟਰੋਲ ਮੁੱਕਿਆ, ਤੁਸੀਂ ਫੋਨ ਕਰਨਾ ਤੇ ਮੈਂ ਫੋਨ ਨਹੀਂ ਚੱਕਣਾ। ਜੱਟ ਦੀ ਕੋਠੀ ਓਏ ਖੇਤਾਂ ਦੇ ਵਿੱਚ ਪਈ ਏ, ਜੱਟ ਦੀ ਕੋਠੀ ਓਏ ਖੇਤਾਂ ਦੇ ਵਿੱਚ ਪਈ ਏ। ਹੱਥ ਦੇ ਵਿੱਚ ਮੇਰੇ ਦਾਤੀ ਪੱਲੀ, ਹੱਥ ਦੇ ਵਿੱਚ ਮੇਰੇ ਦਾਤੀ ਪੱਲੀ, ਮੋਢੇ ਉੱਤੇ ਕਹੀ ਓਏ, ਜੱਟ ਦੀ ਕੋਠੀ ਓਏ ਖੇਤਾਂ ਦੇ ਵਿੱਚ ਹੁਣ ਪਈ ਓਏ।
ਕੁੜੀ ਮੈਨੂੰ ਕਹਿੰਦੀ ਗੋਡ ਬਲੈਸ you. ਮੇਰੇ ਫਾਦਰ ਦੀ ਹੋ ਗਈ ਗੋਡ ਬਲੈਸ you, ਮੇਰੀ ਮਦਰ ਦੀ ਹੋ ਗਈ ਗੋਡ ਬਲੈਸ you, ਮੇਰੇ ਬ੍ਰਦਰ ਦੀ ਹੋ ਗਈ ਗੋਡ ਬਲੈਸ you, ਕੁੜੀ ਮੈਨੂੰ ਕਹਿੰਦੀ ਗੋਡ ਬਲੈਸ you. ਉਹ ਸੋ ਬਹੁਤ ਵਧੀਆ ਜੀ। ਇਹ ਜਿਹੜੀ ਫਿਲਮ ਹੈ ਨਾ, ਸਾਡੀ ਪੂਰੀ ਜ਼- ਜਾਨ ਲੱਗੀ ਹੈ ਇਸ ਫਿਲਮ ਦੇ ਵਿੱਚ। ਤੁਸੀਂ ਪਲੀਜ਼ ਸਾਰੇ ਜਣੇ ਦੇਖਣ ਆਣਾ। ਨੀ ਮੈਂ ਸੱਸ ਕੁੱਟਣੀ ਪਾਰਟ ਟੂ, ਔਰ ਇਹ ਸੱਤ ਤਰੀਕ ਨੂੰ ਲੱਗ ਰਹੀ ਹੈ ਜੀ। ਹਾਂਜੀ। हम तो ठहरे परदेसी, अरे साथी क्या निभाएंगे। हम तो ठहरे परदेसी, साथी क्या निभाएंगे। सुबह पहली गाड़ी से पंजाब को लौट आएंगे। ਕਿਉਂਕਿ ਇੱਥੇ ਝੋਨਾ ਬੜਾ ਹੁੰਦਾ ਨਾ, ਕਣਕ ਵੱਢਣੀ ਪੈਂਦੀ ਹੈ, ਸਾਡੇ ਵਰਗਿਆਂ ਨੂੰ ਲੋੜ ਪੈਂਦੀ ਹੈ। ਤੇ ਬਾਕੀ ਭਰਾ, ਇਹ ਫਿਲਮ ਜ਼ਰੂਰ ਦੇਖਿਓ। ਸਰ, ਪੈਰੀ ਪੈਣੇ ਸਰ। ਆ ਸਾਡੇ ਉਸਤਾਦ ਜੀ ਆ ਗਏ। ਉਸਤਾਦ ਜੀ, ਇੱਧਰ ਆਓ। ਹੀਰਾ ਪਨੀਰ ਵਾਸਤੇ ਇੱਕ ਜ਼ੋਰਦਾਰ ਤਾੜੀਆਂ, ਕਿਉਂਕਿ ਇਹਨਾਂ ਦੇ ਪਨੀਰ ਦੇ ਪਕੌੜੇ ਖਾ ਕੇ ਅਸੀਂ ਵੱਡੇ ਹੋਏ ਆ। ਤੇ ਜਿਹੜੇ ਇਹਨਾਂ ਦੇ ਪਨੀਰ ਦੇ ਪਕੌੜੇ ਖਾਂਦੇ ਨਾ, ਫਿਰ ਫਿਰ ਉਹ ਹਾਰਦੇ ਨਹੀਂ। ਸਾਡਾ ਭਰਾ ਇੱਥੇ ਆਇਆ ਕਟਿੰਗ ਵਾਲਾ ਵੀ, ਉਹ ਕੀ ਆ, ਕਿੱਥੇ ਆ ਭਰਾ ਤੂੰ? ਆਓ ਆ, ਇੱਕ ਮਿੰਟ ਸਰ।
ਹੀਰਾ ਭਾਈ।
ਬਿਲਕੁਲ ਜੀ, ਬਿਲਕੁਲ। ਤੇ ਤੁਸੀਂ ਸਾਰੇ ਮੈਨੂੰ, ਤੁਹਾਨੂੰ ਕਸਮ ਲੱਗੇ, ਤੁਹਾਨੂੰ ਸਾਰਿਆਂ ਨੂੰ ਅੱਧੀ ਰਾਤ ਨੂੰ ਬਾਰਾਂ ਵਜੇ, ਪੂਰੇ ਬਾਰਾਂ ਵਜੇ ਹੋਣਾ ਕੁਝ ਨਹੀਂ ਜੇ, ਫਿਲਮ ਦੇਖਣ ਤੁਸੀਂ ਜ਼ਰੂਰ ਆਣਾ, ਤੁਹਾਨੂੰ ਸਹੁੰ ਲੱਗੇ ਮੇਰੀ।
ਉਹ ਨੀਟੂ ਭਾ, ਆਪਣੇ ਚੱਕਰ ਤੇ ਵੇਖੀ ਕਿਤੇ ਫਤਿਹ ਨਾ ਮੰਮਾ ਨੂੰ ਨੀਟੂ।
ਨਹੀਂ ਨਹੀਂ ਜੀ, ਜਿੱਦਾਂ ਨਹੀਂ ਕੁੜੀਏ, ਪੈਸੇ ਧੇਲੇ ਦਾ ਨਹੀਂ ਹੁੰਦਾ ਇੰਤਜ਼ਾਮ ਨੀ ਕੁੜੀਏ, ਪੈਸਾ ਦੱਬ ਕੇ ਮੈਂ ਕਮਾਵਾਂ, ਤੈਨੂੰ ਸ਼ਾਪਿੰਗ ਕਰਾਵਾਂ, ਤੈਨੂੰ ਫਿਲਮ ਦਿਖਾਵਾਂ, ਉੱਤੋਂ ਠੰਡ ਨਾਲ ਹੋ ਗਿਆ ਜ਼ੁਕਾਮ ਨੀ ਸੋਹਣੀਏ, ਪੈਸੇ ਧੇਲੇ ਦਾ ਨਹੀਂ ਹੁੰਦਾ ਇੰਤਜ਼ਾਮ ਨੀ ਸੋਹਣੀਏ। ਭਾਜੀ, ਨੀ ਮੈਂ ਸੱਸ ਕੁੱਟਣੀ ਪਾਰਟ ਟੂ ਦੇ ਵਾਸਤੇ ਜ਼ੋਰਦਾਰ ਤਾੜੀਆਂ ਮਾਰ ਦਿਓ ਪਲੀਜ਼, ਇੱਕ ਰਿਕੁਐਸਟ ਆ ਤੁਹਾਡੇ ਮੂਹਰੇ। ਔਰ ਮੇਰੇ ਭਰਾ ਜਿੰਨੇ ਖੜੇ ਇੱਥੇ, ਮੈਨੂੰ ਪਤਾ ਇਹਨਾਂ ਨੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਆ ਔਰ ਔਰ ਫਿਲਮ ਦੇਖਣ ਵੀ ਜ਼ਰੂਰ ਜਾਣਗੇ।
ਮਾਤਾ ਦੀ ਸੌਂਹ ਖਿਲਾ ਦਿਓ ਸਾਰਿਆਂ ਨੂੰ।
ਆ ਨਹੀਂ ਨਹੀਂ, ਉਹ ਸੌ ਦਾ ਕੰਮ ਕੱਚਾ ਹੋ ਜਾਂਦਾ ਫਿਰ।
ਤਾਂ ਦੇਖਣੀ ਆ। ਚੱਲ ਆ ਆ ਕੇ ਥੱਲੇ ਹੱਥ ਮਿਲਾ ਲਾ।
ਉਹ ਗੋਲਾ ਮੇਰਾ ਪੁੱਤਰ ਆ।
ਨੀਟੂ ਭਾਜੀ।
ਹਾਂਜੀ ਹਾਂਜੀ, ਮਿਲਾ ਲਈ। ਖੇਤਾਂ ਦੇ ਵਿੱਚ ਪਈਏ, ਹੱਥ ਦੇ ਵਿੱਚ ਮੇਰੇ ਦਾਤੀ ਪੱਲੀ, ਹੱਥ ਦੇ ਵਿੱਚ ਮੇਰੇ ਦਾਤੀ ਪੱਲੀ, ਮੋਢੇ ਉੱਤੇ ਕਹੀ ਓਏ, ਜੱਟ ਦੀ ਕੋਠੀ ਓਏ ਖੇਤਾਂ ਦੇ ਵਿੱਚ ਹੁਣ ਪਈ ਓਏ।
ਕੁੜੀ ਮੈਨੂੰ ਕਹਿੰਦੀ ਗੋਡ ਬਲੈਸ you. ਮੇਰੇ ਫਾਦਰ ਦੀ ਹੋ ਗਈ ਗੋਡ ਬਲੈਸ you, ਮੇਰੀ ਮਦਰ ਦੀ ਹੋ ਗਈ ਗੋਡ ਬਲੈਸ you, ਕੁੜੀ ਮੈਨੂੰ ਕਹਿੰਦੀ ਗੋਡ ਬਲੈਸ you. ਥੱਲੇ ਹੈ ਧਰਤੀ ਉੱਤੇ ਅਸਮਾਨ, ਥੱਲੇ ਹੈ ਧਰਤੀ ਉੱਤੇ ਅਸਮਾਨ, ਤਾਰੀ ਵੱਲ ਨੀਟੂ ਖੜੇ ਦੇਖਦਾ ਜਹਾਨ, ਤਾਰੀ ਵੱਲ ਨੀਟੂ ਖੜੇ ਦੇਖਦਾ ਜਹਾਨ। ਕੁੜੀ ਮੈਨੂੰ ਕਹਿੰਦੀ ਗੋਡ ਬਲੈਸ you, ਕੁੜੀ ਮੈਨੂੰ। ਡੀਜੀਪੀ ਪੰਜਾਬ ਦਾ, ਸ਼ਹਿਰੋਂ ਉੱਤੇ ਬਾਹਰ ਦਾ, ਹੁੰਦੀ ਏ ਜਨਾਬ ਦਾ ਡੀਜੀਪੀ ਪੰਜਾਬ ਦਾ। ਕਰਤਾ ਹੈ ਜਿਹੜਾ ਬੰਦਾ ਖੱਪ ਬੱਲੀਏ, ਨਿਕਾਲਤਾ ਹੈ ਉਸਕੇ ਵੱਟ ਬੱਲੀਏ, ਵੈਰੀਆਂ ਨੂੰ ਦਿੰਦਾ ਜੜੋਂ ਪੱਟ ਬੱਲੀਏ। ਉਹ ਡੀਜੀਪੀ ਪੰਜਾਬ ਦਾ, ਉਹ ਬੱਲੇ ਡੀਜੀਪੀ ਪੰਜਾਬ ਦਾ। ਉਹ ਨੀ ਮੈਂ ਹੋ ਗਿਆ ਪੁਲਿਸ ਵਿੱਚ ਭਰਤੀ ਨੀ, ਮੈਂ ਇੱਕ ਦੋ ਤਿੰਨ ਸਾਦਾ ਕਰਤੀ ਨੀ, ਮੈਂ ਡੀਸੀ ਸਾਹਿਬ ਨਾਲ ਗੱਲ ਕਰਤੀ ਨੀ, ਮੈਂ ਹੋ ਗਿਆ ਪੁਲਿਸ ਵਿੱਚ, ਪੰਜਾਬੀ ਹੋ ਗਿਆ ਪੁਲਿਸ ਵਿੱਚ। ਸੋ ਜੇ ਵਧੀਆ ਲੱਗੀ ਤਾਂ ਤੁਹਾਨੂੰ ਫਿਲਮ ਵਾਸਤੇ ਜ਼ੋਰਦਾਰ ਤਾੜੀਆਂ। ਨੀ ਮੈਂ ਸੱਸ ਕੁੱਟਣੀ ਪਾਰਟ ਟੂ।